ਮੋਦੀ ਤੇ ਬੀਜੇਪੀ ਸਰਕਾਰ ਦੀ ਬੁਖਲਾਹਟ ਹੈ ਜੋ ਤੁਸੀਂ ਦੇਖ ਰਹੇ ਹੋ ਅੱਜ। ਸਾਡੇ ਝੰਡੇ ਉਤਾਰਨ ਦੀ ਕੋਸ਼ਿਸ਼ ਕੀਤੀ, ਸਾਡੇ ਵਰਕਰਾਂ ਦੇ ਉੱਤੇ ਹੱਥ ਚੁੱਕਣ ਦੀ ਕੋਸ਼ਿਸ਼ ਕੀਤੀ। ਉਹਦਾ ਹੀ ਇਹਨਾਂ ਨੂੰ ਡਰ ਹੈ ਜਿਹੜਾ ਇਹਨਾਂ ਨੇ ਅੱਜ ਤਮਾਸ਼ਾ ਕੀਤਾ ਹੈ। ਤੇ ਜੇ ਧੱਕਾ ਕਰਨ ਚਾਹੀਏ ਤਾਂ ਅਸੀਂ ਧੱਕਾ ਚੰਗੀ ਤਰ੍ਹਾਂ ਕਰਦੇ ਹਾਂ ਤੇ ਚੰਗੀ ਤਰ੍ਹਾਂ ਨਿਬੇੜਦੇ ਹਾਂ ਫਿਰ ਉਹਨਾਂ ਨੂੰ।
ਪਠਾਨਕੋਟ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਰੋਡ ਸ਼ੋਅ ਤੋਂ ਪਹਿਲਾਂ ਭਾਜਪਾ ਤੇ ਆਮ ਆਦਮੀ ਪਾਰਟੀ ਦੇ ਵਰਕਰ ਆਮੋ ਸਾਹਮਣੇ ਹੋ ਗਏ, ਜਿਸ ਦੇ ਪਿੱਛੇ ਕਾਰਨ ਹੈ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਬਾਜ਼ਾਰਾਂ ਦੇ ਵਿੱਚ ਸਰਕਾਰੀ ਇਮਾਰਤਾਂ ਖੰਭਿਆਂ ਤੇ ਬੈਨਰ, ਝੰਡੇ ਅਤੇ ਚੋਣ ਪ੍ਰਚਾਰ ਸਮੱਗਰੀ ਸੜਕ ਦੇ ਆਰ-ਪਾਰ ਤੇ ਉੱਥੇ ਹੀ ਸੜਕ ਦੇ ਵਿੱਚੋਂ ਵਿੱਚ ਉਹ ਸਰਕਾਰੀ ਇਮਾਰਤ ਤੇ ਲਗਾਈ ਗਈ ਸੀ, ਜਿਸ ਦਾ ਵਿਰੋਧ ਬੀਜੇਪੀ ਦੇ ਵੱਲੋਂ ਪਠਾਨਕੋਟ ਦੇ ਵਿਧਾਇਕ ਅਸ਼ਵਨੀ ਸ਼ਰਮਾ ਦੀ ਰਹਿਨੁਮਾਈ ਦੇ ਵਿੱਚ ਕੀਤਾ ਜਾ ਰਿਹਾ ਸੀ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਸੀ ਕਿ ਸਰਕਾਰੀ ਇਮਾਰਤ ਤੇ ਲੱਗੀ ਆਮ ਆਦਮੀ ਪਾਰਟੀ ਦੀ ਚੋਣ ਸਮੱਗਰੀ ਨੂੰ ਉਤਾਰਾ ਜਾਵੇ, ਕਿਉਂਕਿ ਇਹ ਚੋਣ ਆਚਾਰ ਸੰਹਿਤਾ ਦੀ ਉਲੰਘਣਾ ਹੈ। ਇਸੇ ਦੌਰਾਨ ਆਮ ਆਦਮੀ ਪਾਰਟੀ ਦੇ ਵਰਕਰ ਵੀ ਬਾਜ਼ਾਰ ਦੇ ਵਿੱਚੋਂ ਵਿੱਚ ਪਹੁੰਚ ਗਏ ਤੇ ਦੋਨਾਂ ਪਾਰਟੀਆਂ ਦੇ ਵਰਕਰਾਂ ਨੇ ਧੱਕਾ ਮੁੱਕੀ ਹੋਣੀ ਸ਼ੁਰੂ ਹੋ ਗਈ, ਜਿਸ ਦੇ ਚੱਲਦਿਆਂ ਮੌਕੇ ਤੇ ਪਹੁੰਚੀ ਪੁਲਿਸ ਨੇ ਦੋਵਾਂ ਪਾਰਟੀਆਂ ਦੇ ਵਰਕਰਾਂ ਨੂੰ ਸ਼ਾਂਤ ਕਰਵਾਇਆ। ਇਸ ਬਾਰੇ 'ਚ ਗੱਲਬਾਤ ਕਰਦੇ ਉੱਥੇ ਇਸ ਬਾਰੇ ਜਦ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਭਾਜਪਾ ਦੀ ਬੁਖਲਾਹਟ ਹੈ, ਜਿਸ ਦੇ ਕਾਰਨ ਅਜਿਹੀਆਂ ਹਰਕਤਾਂ ਹੋ ਰਹੀਆਂ ਨੇ।
ਹਾਂਜੀ ਭਾਈ, ਤੁਹਾਡੇ ਵੱਲੋਂ ਪ੍ਰਦਰਸ਼ਨ ਕੀਤਾ ਯਾਰ, ਕੀ ਕਾਰਨ ਹੈ?
ਮੈਂ ਪ੍ਰਦਰਸ਼ਨ ਨਹੀਂ ਕਰ ਰਿਹਾ, ਮੈਂ ਸੁੱਤੇ ਹੋਏ ਪ੍ਰਸ਼ਾਸਨ ਨੂੰ ਜਗਾ ਰਿਹਾ। ਉਹਨਾਂ ਨੂੰ ਉਹਨਾਂ ਦਾ ਕਰਤੱਵ ਕੀ ਹੈ? ਫੇਅਰ ਐਂਡ ਫ੍ਰੀ ਇਲੈਕਸ਼ਨ ਕਰਾਉਣਾ, ਚੁਣਾਵ ਆਯੋਗ ਦੇ ਆਦੇਸ਼ਾਂ ਦਾ ਪਾਲਣ ਕਰਨਾ ਜ਼ਮੀਨੀ ਸਤਰ ਤੇ। ਦੋਹਰੇ ਮਾਪਦੰਡ ਨਹੀਂ ਹੋ ਸਕਦੇ। ਚੁਣਾਵ ਆਯੋਗ ਸਾਫ਼-ਸਾਫ਼ ਕਹਿੰਦਾ ਹੈ ਕਿ ਕਰਾਸ ਝੰਡੀਆਂ ਨਹੀਂ ਲੱਗ ਸਕਦੀਆਂ, ਕਿਸੇ ਦੁਕਾਨ ਤੇ ਉਹਦੀ ਮਰਜ਼ੀ ਦੇ ਬਿਨਾਂ ਝੰਡੇ ਨਹੀਂ ਲੱਗ ਸਕਦੇ, ਸਰਕਾਰੀ ਬਿਲਡਿੰਗ ਤੇ ਝੰਡੇ ਨਹੀਂ ਲੱਗ ਸਕਦੇ, ਸਰਕਾਰੀ ਖੰਭਿਆਂ ਤੇ ਹੋਰਡਿੰਗ ਨਹੀਂ ਲੱਗ ਸਕਦੇ। ਲੇਕਿਨ ਪ੍ਰਸ਼ਾਸਨ ਪੂਰੀ ਤਰ੍ਹਾਂ ਨਾਲ ਅੰਨ੍ਹਾ ਹੋਇਆ ਪਿਆ, ਇਸ ਕਰਕੇ ਮੈਨੂੰ ਆਉਣਾ ਪਿਆ। ਇਹ ਨਹੀਂ ਹੋ ਸਕਦਾ ਕੇਜਰੀਵਾਲ ਲਈ ਨਿਯਮ ਹੋਰ ਹੋਣ, ਬੀਜੇਪੀ ਨਿਯਮ ਹੋਰ।
ਇਹ ਸਿਰਫ ਤੇ ਸਿਰਫ ਮੋਦੀ ਤੇ ਬੀਜੇਪੀ ਸਰਕਾਰ ਦੀ ਬੁਖਲਾਹਟ ਹੈ ਜੋ ਤੁਸੀਂ ਦੇਖ ਰਹੇ ਹੋ ਅੱਜ। ਇਹਨਾਂ ਨੂੰ ਕਿਸ ਚੀਜ਼ ਦਾ ਡਰ ਹੈ? ਸਾਰੇ ਪੰਜਾਬ ਨੂੰ ਪਤਾ ਹੈ ਕਿ ਇਹ ਚੌਥੇ ਨੰਬਰ ਤੇ ਆ ਰਿਹਾ ਪੰਜਾਬ ਦੇ ਵਿੱਚ ਤੇ ਸੈਂਟਰ ਦੇ ਵਿੱਚ ਵੀ ਇਹਨਾਂ ਦੀ ਸਰਕਾਰ ਜਾ ਰਹੀ ਹੈ। ਉਹਦਾ ਹੀ ਇਹਨਾਂ ਨੂੰ ਡਰ ਹੈ ਜਿਹੜਾ ਇਹਨਾਂ ਨੇ ਅੱਜ ਤਮਾਸ਼ਾ ਕੀਤਾ ਹੈ। ਹਰ ਸਰਕਾਰ ਨੂੰ, ਹਰ ਪਾਰਟੀ ਨੂੰ ਹੱਕ ਹੁੰਦਾ ਹੈ ਕਿ ਜਦੋਂ ਉਹਨਾਂ ਦਾ ਸੁਪਰੀਮੋ ਜਾਂ ਉਹਨਾਂ ਦਾ ਕੋਈ ਵੀ ਵੱਡਾ ਲੀਡਰ ਆਏ ਤੇ ਸਜਾਵਟ ਦਾ ਮੁੱਲ ਜਿੰਮਾ ਸਾਰੇ ਵਰਕਰਾਂ ਦੇ ਸਿਰ ਤੇ ਹੁੰਦਾ। ਇਸ ਚੀਜ਼ ਨੂੰ ਡਰ ਕੇ ਬੁਖਲਾਹਟ ਇਹਨਾਂ ਦੀ ਸ਼ੋਅ ਕਰ ਰਹੀ ਹੈ। ਅੱਜ ਇਹਨਾਂ ਨੇ ਸਾਡੇ ਪੋਸਟਰ ਉਤਾਰਨ ਦੀ ਕੋਸ਼ਿਸ਼ ਕੀਤੀ, ਸਾਡੇ ਝੰਡੇ ਉਤਾਰਨ ਦੀ ਕੋਸ਼ਿਸ਼ ਕੀਤੀ, ਸਾਡੇ ਵਰਕਰਾਂ ਦੇ ਉੱਤੇ ਹੱਥ ਚੁੱਕਣ ਦੀ ਕੋਸ਼ਿਸ਼ ਕੀਤੀ।
ਸਾਡੇ ਕੋਲ ਵੀਡੀਓਜ਼ ਨੇ, ਸਭ
ਤੇ ਇਹ ਭੁਲੇਖੇ 'ਚ ਰਹਿ ਜਾਣ ਕਿ ਆਮ ਆਦਮੀ ਪਾਰਟੀ ਕਦੀ ਨਾ ਧੱਕਾ ਕਰਦੀ ਹੈ, ਨਾ ਧੱਕਾ ਸਹਿੰਦੀ ਹੈ। ਤੇ ਜੇ ਧੱਕਾ ਕਰਨ ਚਾਹੀਏ ਤਾਂ ਅਸੀਂ ਧੱਕਾ ਚੰਗੀ ਤਰ੍ਹਾਂ ਕਰਦੇ ਹਾਂ ਤੇ ਚੰਗੀ ਤਰ੍ਹਾਂ ਨਿਬੇੜਦੇ ਹਾਂ ਫਿਰ ਉਹਨਾਂ ਨੂੰ।